ਐਸ ਉਮਰ ਦੇ ਵਿੱਚ ਬਜ਼ੁਰਗ ਤੇ ਬੇਬੇ ਦਾ ਪਿਆਰ ਦੇਖੋ ਯਾਰ, ਕਿਹੜੇ ਹਿਸਾਬ ਨਾਲ ਖਿੱਚ ਧੂਹ ਕਰ ਰਹੇ ਨੇ। ਮੈਨੂੰ ਐਂ ਲੱਗਦਾ ਊਂ ਨਾ ਕਿਤੇ ਗਲਾ ਘੁੱਟ ਦੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜ਼ਿਮੀਂਦਾਰਾਂ ਦੇ ਮੁੰਡੇ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੇ ਬਈ। ਆਹ ਦੇਖੋ, ਆਪ ਬੱਜਰੀ ਬਣਾ ਕੇ ਨਾ ਵੀਰ ਆਪ ਭਰ ਰਿਹਾ ਯਾਰ, ਇਹਨੂੰ ਕਹਿੰਦੇ ਨੇ ਮਿਹਨਤ ਬਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਦੋਸਤੋ, ਕਮਾਲ ਦੀ ਜੋੜੀ, ਇੱਕ ਦੂਜੇ ਨਾਲ ਦੇਖੋ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਇਹੋ ਜਿਹਾ ਜੀਵਨ ਸਾਥੀ ਨਾ ਕਰਮਾਂ ਦੇ ਨਾਲ ਹੀ ਮਿਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਪੰਜਾਬੀ ਨਜ਼ਾਰੇ ਲੈਣ ਦੇ ਲਈ ਨਾ ਪੰਜਾਬ ਨੂੰ ਛੱਡ ਕੇ ਠੰਡੀਆਂ ਥਾਵਾਂ ਦੇ ਵਿੱਚ ਗਏ ਵੇ ਨੇ। ਇੱਧਰ ਪੰਜਾਬ ਦੇ ਵਿੱਚ ਪਰਦੇਸੀ ਆ ਕੇ ਨਾ ਆਪਣਾ ਕਬਜ਼ਾ ਕਰ ਰਹੇ ਨੇ। ਦੇਖੋ ਪੰਜਾਬੀਆਂ ਦਾ ਕੀ ਹਾਲ ਹੋਊਗਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ।
ਕਿੰਨਾ ਵਿਸ਼ਵਾਸ ਕਰਕੇ ਨਾ ਪਾਰਲਰ ਵਾਲਿਆਂ ਕੋਲੇ ਆਉਂਦੀਆਂ ਨੇ ਔਰਤਾਂ, ਤੇ ਦੇਖੋ ਕਿਹੜੇ ਹਿਸਾਬ ਦੇ ਨਾਲ ਪਾਰਲਰ ਵਾਲੇ ਕੁੜੀਆਂ ਦਾ ਕੰਮ ਕਰਦੇ ਨੇ ਯਾਰ। ਆਹ ਦੇਖੋ, ਕੁਝ ਜ਼ਿਆਦਾ ਹੀ ਕਲਾਕਾਰੀ ਦਿਖਾ ਦਿੰਦੇ ਨੇ ਤੇ ਕੁੜੀ ਦਾ ਜ਼ਿਆਦਾ ਰੰਗ ਗੋਰਾ ਹੋ ਜਾਂਦਾ ਯਾਰ। ਕੀ।